ਸਾਨੂੰ ਕਹਿੰਦੇ ਨਾਗਪੁਰ ਵਾਲਿਆਂ ਨੇ ਭੇਜਤੇ, ਕਦੇ ਕਹਿੰਦੇ BJP ਵਾਲਿਆਂ ਨੇ ਭੇਜਤੇ। ਉਹ ਬਾਦਲ ਸਾਹਬ ਵਾਲੀ ਨਿੱਕਰ ਆ, ਉਹ ਸਾਰਿਆਂ ਦੇ ਪਵਾ ਦਿੰਦੇ ਆ ਕਿ ਇੱਕੋ ਪ੍ਰਧਾਨ ਅਕਾਲੀ ਦਲ ਦਾ, ਉਹੀ ਐਸਜੀਪੀਸੀ ਚਲਾਵੇ, ਉਹੀ ਸਰਕਾਰ ਦਾ ਮੁੱਖ ਮੰਤਰੀ ਹੋਵੇ, ਤਾਂ ਫਿਰ ਕਿਵੇਂ ਗੱਲ ਚੱਲੇਗੀ? ਨਵਾਂ ਵਿਧਾਨ ਲਿਆ ਰਹੇ ਆ ਜਿਹਦੇ ਤਹਿਤ ਅਕਾਲੀ ਦਲ ਦਾ ਪ੍ਰਧਾਨ ਕੋਈ ਹੋਰ ਚੋਣ ਨਹੀਂ ਲੜ ਸਕੇਗਾ, ਮੁੱਖ ਮੰਤਰੀ ਨਹੀਂ ਬਣ ਸਕੇਗਾ, ਤਾਂ ਕਿ ਜਥੇਬੰਦੀ ਤਾਂ ਬਚੀ ਰਹੇ। ਅਕਾਲੀ ਦਲ ਦੇ ਮਰਨ ਦਾ ਵੱਡਾ ਕਾਰਨ ਇਹ ਹੋਇਆ ਕਿ ਲਗਾਤਾਰ ਦਸ ਸਾਲ ਸਰਕਾਰਾਂ ਚੱਲਣ ਕਰਕੇ ਸਾਡੀ ਜਥੇਬੰਦੀ ਖਤਮ ਹੋ ਗਈ। ਹਲਕਾ ਇੰਚਾਰਜ ਮਾਲਕ ਬਣਾਤੇ, ਹਲਕਾ ਇੰਚਾਰਜਾਂ ਦੀਆਂ ਜਗੀਰਾਂ ਹੋ ਗਈਆਂ ਤੇ ਵਰਕਰ ਨਿਰਾਸ਼ ਹੋ ਗਿਆ, ਵਰਕਰ ਪਾਰਟੀ ਤੋਂ ਟੁੱਟ ਗਿਆ। ਜੋ ਸਰ ਸੁਖਬੀਰ ਸਿੰਘ ਬਾਦਲ ਦੇ ਨਾਲ ਰਹੇ, ਅਸੀਂ ਮਹਿਸੂਸ ਕੀਤਾ ਕਿ ਇਤਿਹਾਸ ਸਾਡੇ ਤੋਂ ਜਵਾਬ ਮੰਗੇਗਾ, ਲੋਕ ਸਾਡੇ ਤੋਂ ਜਵਾਬ ਮੰਗਣਗੇ, ਇਹ ਹਾਲਤ ਕਿਉਂ ਹੋਈ ਆ ਅਕਾਲੀ ਦਲ ਦੀ? ਜਦੋਂ ਅਸੀਂ ਰੋਕਿਆ ਟੋਕਿਆ, ਉਹਨਾਂ ਨੇ ਤਕਲੀਫ ਮੰਨੀ, ਕਹਿੰਦੇ ਜੀ BJP ਨੇ। ਅਸੀਂ ਅਕਾਲ ਤਖਤ ਸਾਹਿਬ ਤੇ ਚਲੇ ਗਏ ਵੀ ਸਾਡੇ ਤੋਂ ਜੋ ਗਲਤੀਆਂ ਹੋਈਆਂ ਉਹਨਾਂ ਦੀ ਸਜ਼ਾ ਦਿਓ, ਤੇ ਸਾਨੂੰ ਕਹਿੰਦੇ ਨਾਗਪੁਰ ਵਾਲਿਆਂ ਨੇ ਭੇਜਤੇ, ਕਦੇ ਕਹਿੰਦੇ BJP ਵਾਲਿਆਂ ਨੇ ਭੇਜਤੇ। ਉਹ ਬਾਦਲ ਸਾਹਬ ਵਾਲੀ ਨਿੱਕਰ ਆ, ਉਹ ਸਾਰਿਆਂ ਦੇ ਪਵਾ ਦਿੰਦੇ ਆ। ਸੋ ਇਸ ਕਰਕੇ ਸਿੰਘ ਸਾਹਿਬਾਨ ਨੇ ਦੋ ਦਸੰਬਰ ਨੂੰ ਦੋ ਹਜ਼ਾਰ ਚੌਵੀ ਨੂੰ ਅਹਿਸਾਸ ਕੀਤਾ ਕਿ ਜੇ ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣਾ ਤਾਂ ਇਹਦੇ ਲਈ ਮੁੜ ਸੁਰਜੀਤੀ ਲਈ ਨਿਰੋਲ ਉਹਨਾਂ ਲੋਕਾਂ ਨੂੰ ਜ਼ਿੰਮੇਵਾਰੀ ਸਾਂਭੀ ਜਾਵੇ ਜਿਨ੍ਹਾਂ ਤੇ ਕੋਈ ਉਂਗਲ ਨਾ ਉਠਾ ਸਕੇ। ਸੋ ਸੱਤ ਮੈਂਬਰੀ ਕਮੇਟੀ ਬਣਾਈ, ਦੋ ਭਾਵੇਂ ਅਸਤੀਫਾ ਦੇ ਕੇ ਚਲੇ ਗਏ, ਪਰ ਪੰਜ ਮੈਂਬਰ ਜਿਹੜੇ ਅੱਜ ਉਹ ਭਰਤੀ ਮੁਹਿੰਮ ਨੂੰ ਚਲਾ ਰਹੇ ਨੇ, ਮੈਂ ਉਹਨਾਂ ਨੂੰ ਧੰਨਵਾਦ ਕਰਦਾ ਕਿ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਸਿੰਘ ਸਾਹਿਬਾਨ ਦੇ ਹੁਕਮ ਦੀ ਪਾਲਣਾ ਲਈ ਪੰਜਾਬ ਦੇ ਵਿੱਚ ਇਹ ਭਰਤੀ ਮੁਹਿੰਮ ਨੂੰ ਸ਼ੁਰੂ ਕੀਤਾ। ਸੋ ਵੀਰੋ, ਅੱਜ ਜੋ ਪੰਜਾਬ ਦੇ ਹਾਲਾਤ ਨੇ, ਉਹਨਾਂ ਹਾਲਾਤਾਂ ਤੇ ਨਜ਼ਰ ਮਾਰਨ ਦੀ ਲੋੜ ਆ ਕਿ ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ ਰਿਹਾ। ਆ ਜਿਹੜਾ ਪਾਣੀਆਂ ਦਾ ਮਸਲਾ ਚੱਲ ਰਿਹਾ, ਇਹ ਪਾਣੀਆਂ ਦੇ ਮਸਲੇ ਲਈ ਮਾਲ ਸਾਡੇ ਡੈਮਾਂ ਤੇ ਸਾਡੀ ਪਰਮਾਨੈਂਟ ਮੈਂਬਰਸ਼ਿਪ ਸੀ, ਸਾਡੀ ਉਹ ਖੋਹ ਲਈ। ਪੰਜਾਬ ਦੀ ਇੱਕ ਚਿੱਠੀ ਕੇਂਦਰ ਸਰਕਾਰ ਕੋਲ ਨਹੀਂ ਪਹੁੰਚੀ, ਪੰਜਾਬ ਦਾ ਵਜ਼ੀਰ ਨਹੀਂ ਗਿਆ, ਮੰਤਰੀ ਨਹੀਂ ਗਿਆ, ਸੈਕਟਰੀ ਨਹੀਂ ਗਿਆ ਕਿ ਸਾਡੇ ਨਾਲ ਧੱਕਾ ਕਿਉਂ ਕਰਦੇ ਹੋ। ਚੰਡੀਗੜ੍ਹ ਦਾ ਹਿੱਸਾ ਖੋਹ ਕੇ ਲਿਜਾਣ ਲੱਗੇ, ਕੋਈ ਬੋਲਿਆ ਨਹੀਂ। ਚੰਡੀਗੜ੍ਹ ਵਿੱਚੋਂ ਮੁਲਾਜ਼ਮ ਖੋਹ ਲਏ, ਕੋਈ ਬੋਲਿਆ ਨਹੀਂ। ਪੰਜਾਬ ਲਾਵਾਰਸ ਹੋਇਆ ਪਿਆ, ਵਾਲੀ ਵਾਰਸ ਕੋਈ ਨਹੀਂ। ਆ ਜਿਹੜੀ ਹਿੰਮਤ ਪਈ, ਭਾਵੇਂ ਕੱਲ੍ਹ ਪਰਸੋਂ ਸਰਬ ਪਾਰਟੀ ਮੀਟਿੰਗ ਬੁਲਾਈ, ਪਰ ਸਰਬ ਪਾਰਟੀ ਮੀਟਿੰਗ ਬੁਲਾਈ, ਚਲੋ ਚੰਗਾ ਕੀਤਾ, ਪਰ ਉਹ ਤੋਂ ਪਹਿਲਾਂ ਚਾਰ ਹਜ਼ਾਰ ਕਿਊਸਕ ਪਾਣੀ ਇਹੀ ਸਰਕਾਰ ਸਾਡੀ ਪੰਜਾਬ ਦੀ ਕੁਝ ਦਿਨ ਪਹਿਲਾਂ ਦੇ ਕੇ ਹਟੀ ਆ। ਤਾਂ ਪਿੱਛੋਂ ਮੈਂ ਧੰਨਵਾਦ ਕਰਦਾ ਕੁਝ ਅਫਸਰਾਂ ਦਾ ਜਿਨ੍ਹਾਂ ਨੇ ਜਗਾਇਆ ਇਸ ਸਰਕਾਰ ਨੂੰ। ਚਲੋ ਜਾਗੀ, ਦੇਰ ਆਏ ਦਰੁਸਤ ਆਏ। ਤੇ ਜਾਗਣ ਤੋਂ ਬਾਅਦ ਅੱਜ ਜੋ ਪੰਜਾਬ ਇਕੱਠਾ ਹੋਇਆ, ਕਾਸ਼ ਜੇ ਉਸ ਦਿਨ ਇਕੱਠਾ ਹੋ ਜਾਂਦਾ ਜਿਸ ਦਿਨ ਸਥਾਈ ਮੈਂਬਰਸ਼ਿਪ ਖੋਹੀ ਸੀ, ਤਾਂ ਸ਼ਾਇਦ ਇਹ ਹਿੰਮਤ ਨਾ ਪੈਂਦੀ ਪਚਾਸੀ ਸੌ ਹਜ਼ਾਰ ਪਚਾਸੀ ਸੌ ਕਿਊਸਕ ਪਾਣੀ ਖੋਹਣ ਦੀ। ਜੇ ਚੰਡੀਗੜ੍ਹ ਦੇ ਇਲਾਕੇ ਖੋਹਣ ਵੇਲੇ ਇਕੱਠਾ ਹੁੰਦਾ ਪੰਜਾਬ ਤਾਂ ਹਿੰਮਤ ਨਹੀਂ ਸੀ ਪੈਣੀ। ਸਾਡੇ ਪਾਣੀਆਂ ਤੇ ਡਾਕੇ, ਸਾਡੀ ਰਾਜਧਾਨੀ ਤੇ ਡਾਕੇ, ਸਾਡੇ ਇਲਾਕਿਆਂ ਤੇ ਡਾਕੇ। ਸੋ ਇਸ ਕਰਕੇ ਲੋੜ ਮਹਿਸੂਸ ਹੋ ਰਹੀ ਆ ਕਿ ਪੰਜਾਬ ਦਾ ਕੋਈ ਵਾਲੀ ਵਾਰਸ ਹੋਵੇ, ਪੰਜਾਬ ਦਾ ਕੋਈ ਦਰਦ ਸੁਣਾਉਣ ਵਾਲਾ ਹੋਵੇ। ਬਹੁਤ ਕੁਝ ਹੋ ਸਕਦਾ ਸਰਕਾਰਾਂ ਵਿੱਚ ਰਹਿ ਕੇ ਜੇ ਜ਼ਰੂਰਤ ਹੋਵੇ। ਲੋੜ ਹੈ ਇੱਕ ਐਸਾ ਤਾਕਤਵਰ ਅਕਾਲੀ ਦਲ ਬਣਾਉਣ ਦੀ, ਐਸੀ ਪੰਥ ਦੀ ਇੱਕ ਜਥੇਬੰਦੀ ਬਣਾਉਣ ਦੀ ਜਿਹੜੀ ਨਾ ਭੈ ਚ ਆਵੇ, ਨਾ ਲਾਲਚ ਚ ਆਵੇ, ਜਿਹੜੀ ਜੁਰਤ ਦੇ ਨਾਲ ਪੰਜਾਬੀਆਂ ਦੀ ਆਵਾਜ਼ ਬਣ ਸਕੇ। ਜਿਸ ਤਰ੍ਹਾਂ ਦੀ ਤਵੱਕੋ, ਜਿਸ ਤਰ੍ਹਾਂ ਦੀ ਆਸ ਪੰਜਾਬ ਦੇ ਲੋਕ ਅਕਾਲੀਆਂ ਤੇ ਕਰਦੇ ਨੇ, ਉਸ ਤਰ੍ਹਾਂ ਦੀ ਆਸ ਤਵੱਕੋ ਨੂੰ ਪੂਰਾ ਕਰਨ ਲਈ ਮਾਨਯੋਗ ਸਿੰਘ ਸਾਹਿਬਾਨਾਂ ਨੇ ਇਹ ਪੰਜ ਮੈਂਬਰੀ ਕਮੇਟੀ ਦੀ ਡਿਊਟੀ ਲਾਈ ਕਿ ਤੁਸੀਂ ਪਿੰਡ ਪਿੰਡ ਜਾ ਕੇ ਭਰਤੀ ਕਰੋ ਤੇ ਨਵਾਂ ਅਕਾਲੀ ਦਲ ਹੋਵੇ, ਔਰ ਅਕਾਲੀ ਦਲ ਐਸਾ ਹੋਵੇ ਜਿਹੜੇ ਦੋਸ਼, ਕਮੀਆਂ, ਖਾਮੀਆਂ ਅਕਾਲੀਆਂ 'ਚ ਰਹੀਆਂ ਨੇ ਕਿ ਇੱਕੋ ਪ੍ਰਧਾਨ ਅਕਾਲੀ ਦਲ ਦਾ, ਉਹੀ ਐਸਜੀਪੀਸੀ ਚਲਾਵੇ, ਉਹੀ ਸਰਕਾਰ ਦਾ ਮੁੱਖ ਮੰਤਰੀ ਹੋਵੇ, ਤਾਂ ਫਿਰ ਕਿਵੇਂ ਗੱਲ ਚੱਲੇਗੀ? ਸੋ ਅਸੀਂ ਨਵਾਂ ਵਿਧਾਨ ਲਿਆ ਰਹੇ ਹਾਂ ਜਿਹਦੇ ਤਹਿਤ ਅਕਾਲੀ ਦਲ ਦਾ ਪ੍ਰਧਾਨ ਕੋਈ ਹੋਰ ਚੋਣ ਨਹੀਂ ਲੜ ਸਕੇਗਾ, ਮੁੱਖ ਮੰਤਰੀ ਨਹੀਂ ਬਣ ਸਕੇਗਾ, ਤਾਂ ਕਿ ਜਥੇਬੰਦੀ ਤਾਂ ਬਚੀ ਰਹੇ। ਅੱਜ ਅਕਾਲੀ ਦਲ ਦੇ ਮਰਨ ਦਾ ਵੱਡਾ ਕਾਰਨ ਇਹ ਹੋਇਆ ਕਿ ਲਗਾਤਾਰ ਦਸ ਸਾਲ ਸਰਕਾਰਾਂ ਚੱਲਣ ਕਰਕੇ ਸਾਡੀ ਜਥੇਬੰਦੀ ਖਤਮ ਹੋ ਗਈ। ਹਲਕਾ ਇੰਚਾਰਜ ਮਾਲਕ ਬਣਾਤੇ, ਹਲਕਾ ਇੰਚਾਰਜਾਂ ਦੀਆਂ ਜਗੀਰਾਂ ਹੋ ਗਈਆਂ ਤੇ ਵਰਕਰ ਨਿਰਾਸ਼ ਹੋ ਗਿਆ, ਵਰਕਰ ਪਾਰਟੀ ਤੋਂ ਟੁੱਟ ਗਿਆ। ਇਸ ਕਰਕੇ ਅਕਾਲੀ ਦਲ ਕਮਜ਼ੋਰ ਹੋਇਆ। ਸੋ ਮੁੜ ਕੇ ਕਮਜ਼ੋਰ ਨਾ ਹੋਵੇ, ਇਹਦੀ ਸਾਨੂੰ ਪੂਰੀ ਚੌਕਸੀ ਆ। ਇਹਦੇ ਲਈ ਅਸੀਂ ਪੂਰੀ ਤਰ੍ਹਾਂ ਫਿਕਰਮੰਦ ਹਾਂ ਕਿ ਅੱਗੇ ਲਈ ਐਸੇ ਬੰਨ ਨੂੰ ਬੰਨੇ ਜਾਣ ਕਿ ਮੁੜ ਕੇ ਇੱਕ ਬੰਦਾ ਜਿਹੜਾ ਉਹ ਡਿਕਟੇਟਰ ਨਾ ਬਣ ਸਕੇ, ਇੱਕ ਬੰਦੇ ਕੋਲ ਤਾਕਤ ਨਾ ਹੋ ਸਕੇ। ਸਾਡੇ ਪਿਛੋਕੜ ਦੇ ਵਿੱਚ ਜਿਹੜੀ ਕਲੈਕਟਿਵ ਲੀਡਰਸ਼ਿਪ ਸਾਡੇ ਆਗੂਆਂ ਨੇ ਦਿੱਤੀ ਸੀ, ਇਕੱਠੇ ਹੋ ਕੇ ਸਾਡੇ ਆਗੂ ਸਲਾਹ ਕਰਦੇ ਸੀ, ਫੈਸਲੇ ਕਰਦੇ ਸੀ ਤੇ ਪੰਥ ਉਹਨਾਂ ਦੇ ਪਿੱਛੇ ਚੱਲਦਾ ਸੀ। ਉਸ ਤਰ੍ਹਾਂ ਦੀ ਲੀਡਰਸ਼ਿਪ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੇਣੀ ਚਾਹੁੰਦੇ ਹਾਂ। ਆਉਣ ਵਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਹਾਜ ਸਾਹਮਣੇ ਨਜ਼ਰ ਆ ਰਿਹਾ। ਅਸੀਂ ਮਹਿਸੂਸ ਕਰਦੇ ਹਾਂ ਕਿ ਕਿਸੇ ਧੜੇ ਦਾ, ਕਿਸੇ ਦੀ ਸਿਫਾਰਿਸ਼ ਦਾ, ਕਿਸੇ ਦੀ ਕੋਟੇ ਦਾ ਮੈਂਬਰ ਨਾ ਬਣੇ।
ਬਲਕਿ ਮੈਂਬਰ ਜਿਹੜਾ ਹੈ ਉਹਦਾ ਕਿਰਦਾਰ ਹੋਵੇ, ਉਹਦਾ ਪਿਛੋਕੜ ਹੋਵੇ, ਉਹਦੀ ਦਿੱਖ ਹੋਵੇ, ਉਹਦੀ ਸੋਚ ਹੋਵੇ, ਉਹਦੀ ਵਿਲੱਖਣਤਾ ਲੋਕਾਂ ਨੂੰ ਨਜ਼ਰ ਆਵੇ, ਤਾਂ ਕਿ ਪੰਥ ਦੀਆਂ ਇਹ ਮਹਾਨ ਜਥੇਬੰਦੀਆਂ ਜਿਹੜੀਆਂ ਇੱਕ ਵਿਅਕਤੀ ਦੀਆਂ ਰਹਿ ਗਈਆਂ, ਇੱਕ ਧੜੇ ਦੀਆਂ ਰਹਿ ਗਈਆਂ, ਇੱਕ ਪਰਿਵਾਰ ਦੀਆਂ ਬਣ ਕੇ ਰਹਿ ਗਈਆਂ, ਅਸੀਂ ਉਹਨਾਂ ਦੀ ਚੁੰਗਲ ਚੋਂ ਕੱਢ ਕੇ ਸਭ ਤੋਂ ਪਹਿਲਾ ਪ੍ਰੋਗਰਾਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵਿੱਚ ਸਾਡਾ ਹੋਏਗਾ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਬਹਾਲ ਰੱਖਣਾ। ਸਾਡੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਬਹਾਲ ਰੱਖਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪੰਥ ਦੀ ਜਮਾਤ ਹੈ, ਉਸ ਜਮਾਤ ਨੂੰ ਅਸੀਂ ਪੰਥ ਦੀ ਜਮਾਤ ਬਣਾਉਣਾ, ਉਹਨੂੰ ਰਾਜਸੀ ਚੁੰਗਲ ਚੋਂ ਕੱਢਣਾ, ਉਹਨੂੰ ਧਾਰਮਿਕ ਸ਼ਖਸੀਅਤਾਂ ਦੇ ਹਵਾਲੇ ਕਰਕੇ ਸਾਡਾ ਮਹਾਨ ਧਰਮ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਦਾ ਚਲਾਇਆ ਧਰਮ, ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਦਾ, ਦਸ਼ਮੇਸ਼ ਪਿਤਾ ਦਾ ਇਹ ਸਿਰਜਿਆ ਖਾਲਸਾ ਇਹਨਾਂ ਪੰਥਕ ਸੰਸਥਾਵਾਂ ਤੋਂ ਸੇਧ ਲੈ ਕੇ ਪੰਥ ਦੀ ਸੇਵਾ ਕਰ ਸਕੇ। ਨਿਰੋਲ ਪੰਥ ਦੀਆਂ ਜਥੀਆਂ ਜਥੇਬੰਦੀਆਂ ਬਣਾਉਣ ਲਈ ਅਸੀਂ ਉਸ ਚੁੰਗਲ ਚੋਂ ਕੱਢ ਕੇ ਆਜ਼ਾਦ ਕਰਨਾ, ਸੁਤੰਤਰ ਕਰਨਾ। ਗਿਆਨੀ ਹਰਪ੍ਰੀਤ ਸਿੰਘ ਜੀ ਮਾਨਯੋਗ ਜਥੇਦਾਰ ਸਾਹਿਬ ਸਾਡੇ ਵਿੱਚ ਸੁਸ਼ੋਭਿਤ ਨੇ। ਮੈਂ ਸਮਝਦਾ ਕਿ ਇਹ ਤੋਂ ਵਧੀਆ ਸ਼ਖਸੀਅਤ ਸਾਡੇ ਸਾਹਮਣੇ, ਇਹ ਤੋਂ ਵਧੀਆ ਇਨਸਾਨ ਸਾਡੇ ਸਾਹਮਣੇ, ਜਿਹਨੇ ਕੋਈ ਲਾਲਚ ਨਹੀਂ, ਲਾਲਚ ਠੁਕਰਾ ਤੇ, ਦਬਾਅ ਠੁਕਰਾ ਤੇ। ਹੁਣ ਤੱਕ ਲੋਕ ਕਹਿੰਦੇ ਸੀ, ਚੰਗੇ ਚੰਗੇ ਕਹਿੰਦੇ ਸੀ ਕਿ ਸਿੰਘ ਸਾਹਿਬਾਨਾਂ 'ਚ ਕਿੱਥੇ ਜਾਨ ਆ, ਸਿੰਘ ਸਾਹਿਬਾਨ ਜੁਰਤ ਨਹੀਂ ਕਰ ਸਕਦੇ ਸੁਖਬੀਰ ਦੇ ਸਾਹਮਣੇ ਕੋਈ ਗੱਲ ਕਰਨ ਦੀ। ਪਰ ਮੈਂ ਵਾਰੇ ਜਾਨਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ, ਇਹਨਾਂ ਨੇ ਜੁਰਤ ਕੀਤੀ, ਇਹਨਾਂ ਨੇ ਹਿੰਮਤ ਕੀਤੀ, ਇਹਨਾਂ ਨੇ ਉਹ ਫੈਸਲੇ ਕਰਤੇ ਜਿਨ੍ਹਾਂ ਦੀ ਕਿਸੇ ਨੂੰ ਆਸ ਨਹੀਂ ਸੀ। ਸੋ ਇਸ ਕਰਕੇ ਵੀਰੋ, ਉਹ ਜਿਹੜੇ ਕਹਿੰਦੇ ਆ ਨਾ ਦੋਸ਼ ਲਾਉਂਦੇ ਨੇ, ਮੈਂ ਕਿਹਾ ਜਿਹੜਾ ਚੂੰਡੀ ਬੰਨ੍ਹਦਾ ਉਸੇ ਤੇ ਚੀਕਦਾ ਅਗਲਾ ਦੋਸ਼। ਮੈਂ ਜਿਵੇਂ ਪਹਿਲਾਂ ਕਿਹਾ ਵੀ ਬਾਦਲ ਸਾਹਿਬ ਵਾਲੀ ਨਿੱਕਰ ਹਰੇਕ ਦੇ ਪਵਾ ਦਿੰਦੇ ਆ ਸੋਸ਼ਲ ਮੀਡੀਆ ਤੇ। ਸੋ ਇਸ ਕਰਕੇ ਜਿਹੜਾ ਜੁਰਤ ਨਾਲ ਗੱਲ ਕਰੇਗਾ, ਜਿਹੜਾ ਕਿਸੇ ਗਲਤ ਕੰਮ ਨੂੰ ਰੋਕੇਗਾ, ਟੋਕੇਗਾ, ਉਹਨਾਂ ਨੇ ਤਾਂ ਦੋਸ਼ ਲਾਉਣਾ ਹੀ ਲਾਉਣਾ। ਮਾਸਟਰ ਤਾਰਾ ਸਿੰਘ ਨੂੰ ਕਿਸੇ ਨੇ ਕਿਹਾ ਸੀ, ਕਹਿੰਦੇ ਮਾਸਟਰ ਜੀ ਹਿੰਦ ਸਮਾਚਾਰ ਵਾਲੇ ਤੁਹਾਡੇ ਵਿਰੁੱਧ ਬਹੁਤ ਬੋਲਦੇ ਆ, ਤੁਸੀਂ ਕੋਈ ਇਹਦਾ ਜਵਾਬ ਨਹੀਂ ਦਿੰਦੇ। ਕਹਿੰਦੇ ਇੱਕ ਗੱਲ ਸਮਝ ਲਿਆ ਕਰੋ, ਜਦੋਂ ਮੈਂ ਪੰਥ ਦੀ ਗੱਲ ਕਰਾਂ, ਜਦੋਂ ਮੈਂ ਪੰਜਾਬ ਦੀ ਗੱਲ ਕਰਾਂ, ਤਾਂ ਇਹ ਸਮਝ ਲਿਆ ਕਰੋ ਕਿ ਜਦੋਂ ਹਿੰਦ ਸਮਾਚਾਰ ਵਾਲੇ ਵਿਰੋਧ ਕਰਦੇ ਨੇ ਤੇ ਮੈਂ ਪੰਥ ਦੀ ਗੱਲ ਕਰ ਰਿਹਾ। ਸੋ ਇਸ ਕਰਕੇ ਜਿਹੜਾ ਪੰਥ ਦੀ ਗੱਲ ਕਰੇਗਾ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਦੀ ਗੱਲ ਕਰੇਗਾ, ਕੁਦਰਤੀ ਤੌਰ ਤੇ ਉਹਨਾਂ ਨੂੰ ਬੁਰਾ ਲੱਗੇਗਾ, ਉਹ ਵਿਰੋਧ ਕਰਨਗੇ। ਸੋ ਇਸ ਗੱਲ ਤੋਂ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ। ਪਰ ਆਖਿਰ ਵਿੱਚ ਮੈਂ ਇੱਕੋ ਗੱਲ ਕਹਿ ਕੇ ਬੇਨਤੀ ਸਮਾਪਤ ਕਰਨੀ ਆ, ਕਿਉਂਕਿ ਸਮਾਂ ਬਹੁਤ ਹੋ ਗਿਆ। ਪਰ ਤੁਸੀਂ ਜਿਸ ਤਰ੍ਹਾਂ ਹਿੰਮਤ ਕੀਤੀ ਆ, ਇਸ ਤਰ੍ਹਾਂ ਧੜੇਬੰਦੀ ਤੋਂ ਉੱਪਰ ਉੱਠ ਕੇ ਨਿਰੋਲ ਆਪਸੀ ਪਿਆਰ ਦਿਖਾ ਕੇ, ਇਤਫਾਕ ਦਿਖਾ ਕੇ, ਘਰ ਘਰ ਜਾ ਕੇ ਇਹ ਮੁਹਿੰਮ ਨੂੰ ਆਪਾਂ ਨੇ ਹੋਰ ਲਾਮਬੰਦ ਕਰਨਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਚੁਣੌਤੀਆਂ ਪੰਜਾਬ ਦੇ ਸਾਹਮਣੇ ਨੇ, ਜਿਹੜੀਆਂ ਚੁਣੌਤੀਆਂ ਪੰਥ ਦੇ ਸਾਹਮਣੇ ਨੇ, ਉਹਨਾਂ ਚੁਣੌਤੀਆਂ ਦਾ ਅਸੀਂ ਟਾਕਰਾ ਕਰ ਸਕੀਏ। ਆ ਆ ਰਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਵੀ, ਜਿਹਦੇ ਜਿਹਦੀ ਅਗਵਾਈ ਜੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵਰਗੇ ਕਰਨਗੇ, ਤਾਂ ਮੈਂ ਨਹੀਂ ਸਮਝਦਾ ਪੰਥ ਦਰਦੀ, ਪੰਥ ਹਿਤੈਸ਼ੀ ਕਿਸੇ ਮਾਂ ਦੀ, ਕਿਸੇ ਭੈਣ ਦੀ, ਕਿਸੇ ਬਜ਼ੁਰਗ ਦੀ, ਕਿਸੇ ਬੱਚੇ ਦੀ ਹੱਥ ਜਿਹੜਾ ਹੈ, ਵੋਟ ਜਿਹੜੀ ਹੈ ਕਿਸੇ ਹੋਰ ਪਾਸੇ ਜਾਏਗੀ। ਸੋ ਇਸ ਕਰਕੇ ਇਹ ਪ੍ਰਚਾਰ ਤੁਸੀਂ ਲੈ ਕੇ ਲੋਕਾਂ ਵਿੱਚ ਜਾਈਏ, ਤਾਂ ਕਿ ਆਉਣ ਵਾਲਾ ਭਵਿੱਖ ਜਿਹੜਾ ਹੈ ਪੰਜਾਬ ਦਾ ਸੁਨਹਿਰੀ ਬਣਾ ਸਕੀਏ, ਪੰਥ ਦਾ ਸੁਨਹਿਰੀ ਬਣਾ ਸਕੀਏ ਔਰ ਅਸੀਂ ਇਸ ਸ਼ਕਤੀ ਨੂੰ ਹੋਰ ਮਜ਼ਬੂਤ ਕਰ ਸਕੀਏ। ਇੰਨੀਆਂ ਬੇਨਤੀਆਂ ਕਰਕੇ ਜਿੱਥੇ ਮੈਂ ਗਿਆਰਾਂ ਮੈਂਬਰੀ ਕਮੇਟੀ ਦਾ ਧੰਨਵਾਦ ਕਰਦਾ, ਉੱਥੇ ਮੈਂ ਮਹਿਸੂਸ ਕਰਦਾ, ਮੈਂ ਦੇਖ ਰਿਹਾ ਸੀ ਜਥੇ ਲੈ ਲੈ ਕੇ ਕਿਤੇ ਪ੍ਰੀਤ ਸੁਹਾੜੇ ਤੋਂ ਆ ਰਿਹਾ, ਕਿਤੇ ਲਖਵੀਰ ਖਰੜ ਤੋਂ ਆ ਰਿਹਾ, ਕਿਤੇ ਜੱਸੀ ਕਾਈ ਨੌਰ ਤੋਂ ਆ ਰਿਹਾ, ਕਿਤੇ ਸ਼ਾਮਾ ਗੂੜਾ ਇਧਰੋਂ ਗੁੱਜਰ ਭਾਈਚਾਰੇ ਨੂੰ ਲੈ ਕੇ ਆ ਰਿਹਾ, ਕਿਤੇ ਰਵਿੰਦਰ ਸੁਰਿੰਦਰ ਇਹ ਕਾਦੀ ਮਾਜਰਾ ਜਥਾ ਲਈ ਫਿਰਦਾ ਸੀ, ਕਿਤੇ ਜਥਿਆਂ ਦੇ ਜਥੇ ਅਵਤਾਰ ਸਿੰਘ ਸਲੇਮਪੁਰ ਹੋਣੀ ਉਧਰੋਂ ਆ ਰਹੇ ਸੀ, ਮੈਂ ਦੇਖ ਰਿਹਾ ਸੀ। ਮਤਲਬ ਜਥਿਆਂ ਦੇ ਜਥੇ ਨੌਜਵਾਨ ਲੈ ਕੇ ਪਿੰਡਾਂ ਤੋਂ ਤੁਰੇ ਹਾ ਕਾਫਲਿਆਂ ਦੇ ਰੂਪ ਵਿੱਚ ਆ ਰਹੇ ਸੀ। ਇਹ ਇੱਕ ਲਹਿਰ ਖੜੀ ਕੀਤੀ ਆ ਅੱਜ ਤੁਸੀਂ ਖਰੜ ਵਾਲਿਓ। ਤੁਹਾਡਾ ਮੈਂ ਤਾਂ ਮੈਂ ਤਾਂ ਹਮੇਸ਼ਾ ਕਹਿਣਾ, ਜੇ ਮੈਂ ਦੁਬਾਰਾ ਪਾਰਲੀਮੈਂਟ ਦਾ ਬੂਹਾ ਦੇਖ ਸਕਿਆ ਤਾਂ ਖਰੜ ਹਲਕੇ ਕਰਕੇ ਦੇਖ ਸਕਿਆ ਸੀ। ਸੋ ਮੈਂ ਤਾਂ ਹਮੇਸ਼ਾ ਤੁਹਾਡਾ, ਪਰ ਕਸਰ ਮੈਂ ਵੀ ਨਹੀਂ ਛੱਡੀ ਕਦੇ। ਤੇ ਕਦੋਂ ਭਾਈਆਂ ਦੀ ਭਾਜੀ ਆ, ਜਦੋਂ ਤੁਹਾਡੀ ਵਾਰੀ ਆਈ ਕਸਰ ਤੁਸੀਂ ਵੀ ਕਦੇ ਨਹੀਂ ਛੱਡਦੇ। ਸੋ ਅੱਜ ਵੀ ਮੈਂ ਸਮਝਦਾ ਐਡਾ ਇਕੱਠ ਕਰਕੇ ਸਾਨੂੰ ਮਾਣ ਦੇ ਕੇ ਔਰ ਇਹ ਭਰਤੀ ਮੁਹਿੰਮ ਨੂੰ ਹੁਲਾਰਾ ਦੇ ਕੇ ਤੁਸੀਂ ਬਹੁਤ ਵੱਡੀ ਅਗਵਾਈ ਕੀਤੀ ਆ, ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਔਰ ਇੱਕ ਵਾਰ ਫੇਰ ਪੰਥ ਜਿਹੜੀ ਪੰਜ ਮੈਂਬਰੀ ਕਮੇਟੀ ਦੇ ਆਗੂ ਨੇ ਉਹਨਾਂ ਨੂੰ ਜੀ ਆਇਆਂ ਕਹਿਣਾ, ਖਾਸ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਜੀ ਆਇਆਂ ਕਹਿ ਕੇ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।